ਬੋਲੇ ਸੋ ਨਿਹਾਲ। ਵਕੀਲ ਸਾਹਿਬ ਬਰਾੜ ਨੂੰ ਫੜਾ ਦੇ, ਇੱਕ ਇਹਨਾਂ ਤੋਂ ਲਵਾ ਲਈਏ ਪਹਿਲਾਂ। ਇਹਨਾਂ ਦਾ ਇੱਕ ਦਾਦਾ ਆਪਾਂ ਬਾਅਦ ਚ ਲਾਈ ਜਾਣੇ, ਇਹਨਾਂ ਨੇ ਜਾਣਾ। ਇੱਕ ਐਸਐਚਓ ਸਾਹਿਬ ਤੋਂ ਲਵਾ ਲਾਂਗੇ। ਆ ਕਰੋ ਫੋਟੋ ਕਰੋ। ਇੱਧਰ ਇੱਧਰ ਦੇਖ ਕੇ ਮਾੜਾ ਜਿਹਾ।
ਥੋੜਾ ਦੇਖੋ ਸਰ। ਸਰ, ਦਿਓ ਲੁੱਕ ਥੋੜੀ ਜੀ।
ਵਕੀਲ ਸਿੰਘ ਬਰਾੜ ਜੀ, ਇੱਧਰ ਦੇਖੋ। ਬਰਾੜ ਸਾਹਿਬ ਇੱਧਰ।
ਫੋਟੋ ਕਰਾ ਲਓ ਜੀ ਇੱਕ।
ਆ ਲਾ।
ਪਿੱਛੇ ਹੋ ਕੇ ਸਾਰਿਆਂ ਦੀ ਕਰ।
ਇੱਕ ਮਿੰਟ, ਇੱਕ ਮਿੰਟ ਠਹਿਰੋ, ਇੱਕ ਮਿੰਟ ਠਹਿਰੋ, ਮੈਂ ਸਾਰਾ ਕੁਝ ਕਰਾਉਣਾ। ਆ ਦੇਖੋ,
ਥੋੜਾ ਜਿਹਾ।
ਲੱਗ ਗਿਆ ਨਾ? ਆ ਫੋਟੋ ਕਰਾ ਲਓ, ਆ ਖੜੋ ਸਾਰੇ, ਸਾਰੇ ਨਾਲ ਖੜੋ।
ਲਓ, ਕਰਾਓ ਜੀ ਫੋਟੋ। ਪਿੱਛੇ ਹੋ ਜਾ ਵੀਰੇ, ਸਾਰਿਆਂ ਦੀ ਆ ਜੇ। ਥੋੜਾ ਖੁੱਲ।
ਆ ਫੋਟੋ ਕਰਾਓ ਸਾਰੇ। ਇੱਧਰ ਕਾਕਾ ਸ਼ਰਮਾ ਆ ਕਰ ਰਹਾ ਮੈਨੇ ਜੀ, ਨਾਲ ਖੜੋ। ਉਹ ਸਾਹਮਣੇ ਆ, ਹਰਪ੍ਰੀਤ ਸਾਹਮਣੇ ਆ। ਛਿੱਲ ਕੇ ਫੜਾ ਇੱਧਰ। ਕੱਢ ਲਓ, ਕੱਢ ਲਓ, ਆ ਕਰ ਲਓ ਫੋਟੋਆਂ ਵੱਧ ਤੋਂ ਵੱਧ। ਪ੍ਰਧਾਨ ਜੀ ਦੀ ਫੋਟੋ। ਅੱਗੋਂ ਨਾ ਆਓ, ਫੋਟੋ ਦੇ ਅੱਗੋਂ ਨਾ ਆਓ।
ਹਾਂਜੀ ਸਰ, ਦੇਖੋ ਜੀ ਸਾਹਮਣੇ। ਓਕੇ ਜੀ।
ਆ ਕਾਰ ਨੂੰ ਲੱਗ ਜਾਣ ਦੋ। ਆ ਕਾਰ, ਹਲੋ, ਇੱਥੇ ਲਾਓ। ਇੱਕ ਮਿੰਟ ਠਹਿਰੋ, ਪਾਸੇ ਹੋ ਜਾਓ। ਬੱਬੂ ਲਾਈ,
ਆ ਦੇ ਦਿਓ।
ਬੱਬੂ ਵਾਲਾ ਆ ਕਰ ਬਈ ਫੋਟੋ ਇੱਧਰ ਦੇਖ ਕੇ।
ਹਾਂਜੀ, ਇੱਥੇ ਦੇਖੋ ਵੀਰ ਜੀ, ਇੱਥੇ ਇੱਥੇ।
ਓ ਯਾਰ,
ਹਾਂਜੀ, ਓਕੇ ਸਰ।
ਚਲੋ ਚਲੋ, ਫੋਟੋ ਕਰੋ, ਫੋਟੋ।
ਹਾਂਜੀ ਸਰ।
ਇੱਧਰ ਪਿੱਛੇ ਹੋਇਓ, ਦੇਖ ਕੇ ਇੱਧਰ।
ਹਾਂਜੀ ਜੀ, ਸਾਹਮਣੇ ਜੀ।
ਚਲੋ ਚਲੋ,
ਹਾਂ, ਇੱਥੇ ਦੇਖੋ ਮੇਰੇ ਸਾਹਮਣੇ ਜੀ।
ਇੱਧਰ ਦੇਖੋ ਸੋਨੂ,
ਯੈਸ, ਓਕੇ ਓਕੇ।
ਹੱਥ ਲਾ ਯਾਰ ਹੁਣ ਖਿੱਚ ਲਓ।
ਹਾਂਜੀ, ਓਕੇ ਜੀ। ਇੱਧਰ ਹੱਥ ਲਾ ਲੈ। ਹਾਂਜੀ ਸਰ, ਦੇਖੋ ਸਾਹਮਣੇ ਜੀ। ਇੱਥੇ ਦੇਖਿਓ ਜੀ, ਹੱਥ ਰੱਖ ਕੇ, ਮਾੜਾ ਜਿਹਾ ਹੱਥ ਰੱਖ ਕੇ।
Start sir.
Good morning welfare club ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਲਗਾਤਾਰ ਜਾਰੀ ਨੇ। ਜਿੱਥੇ ਸੇਵਾ ਕਾਰਜ, ਉੱਥੇ ਸਮਾਜ ਸੁਧਾਰਕ ਕੰਮ। ਅਸੀਂ ਸੜਕ ਹਾਦਸਿਆਂ ਨੂੰ ਰੋਕਣ ਲਈ, ਧੁੰਦ ਦੇ ਮੌਸਮ ਵਿੱਚ ਅਕਸਰ ਸੜਕ ਹਾਦਸੇ ਵਾਪਰਦੇ ਨੇ ਰਿਫਲੈਕਟਰਾਂ ਦੀ ਅਣਹੋਂਦ ਕਰਕੇ, ਸਾਡੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਵੱਲੋਂ ਆ ਜਿਹੜੇ ਰਿਫਲੈਕਟਰ ਤਿਆਰ ਕੀਤੇ ਗਏ ਨੇ ਗੁੱਡ ਮਾਰਨਿੰਗ ਕਲੱਬ ਵੱਲੋਂ, ਅੰਗਰੇਜ਼ੀ 'ਚ ਵੀ ਲਿਖਿਆ ਤੇ ਪੰਜਾਬੀ 'ਚ ਵੀ ਲਿਖਿਆ। ਸਾਡੇ ਮਾਨਯੋਗ ਡੀਐਸਪੀ ਸੰਜੀਵ ਕੁਮਾਰ ਜੀ ਤੇ ਅਵਤਾਰ ਸਿੰਘ ਡੀਐਸਪੀ ਡੀ ਉਹ ਵੀ ਪਹੁੰਚ ਰਹੇ ਨੇ, ਪਰ ਉਹਨਾਂ ਤੋਂ ਪਹਿਲਾਂ ਇੰਸਪੈਕਟਰ ਗੁਰਵਿੰਦਰ ਸਿੰਘ ਜੀ, ਇਹ ਥਾਣਾ ਸਿਟੀ ਕੋਟਕਪੂਰਾ ਦੇ ਐਸਐਚਓ ਨੇ, ਤੇ ਟ੍ਰੈਫਿਕ ਦੇ ਜ਼ਿਲ੍ਹਾ ਇੰਚਾਰਜ ਵਕੀਲ ਸਿੰਘ ਬਰਾੜ, ਹੋਰ ਜਿਹੜੇ ਹਰਪਾਲ ਸਿੰਘ ਜੀ ਸਾਡੇ ਇੱਥੋਂ ਦੇ ਕੋਟਕਪੂਰੇ ਦੇ ਟ੍ਰੈਫਿਕ ਇੰਚਾਰਜ ਨੇ, ਹੋਰ ਬਹੁਤ ਸਾਰੇ ਸਾਡੇ ਗੁੱਡ ਮਾਰਨਿੰਗ ਕਲੱਬ ਦੇ ਅਹੁਦੇਦਾਰ ਵੀ ਨੇ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਨੇ ਤੇ ਹੋਰ ਜਿਹੜੇ ਅਸੀਂ ਵੱਖ-ਵੱਖ ਉਹਨਾਂ ਵਾਹਨਾਂ ਦੇ ਮਗਰ ਲਾਵਾਂਗੇ ਜਿਨ੍ਹਾਂ ਵਾਹਨਾਂ ਕਰਕੇ ਐਕਸੀਡੈਂਟ ਹੁੰਦੇ ਨੇ। ਤੇ ਗੁਰਮੀਤ ਸਿੰਘ ਜੀ, ਆਹ ਟੇਪ ਹੈ, ਇਹ ਟੇਪ ਸਾਡੇ ਪ੍ਰਧਾਨ ਜੀ ਕਹਿੰਦੇ ਆਪਾਂ ਅਵਾਰਾ ਪਸ਼ੂਆਂ ਦੇ ਸਿੰਗਾਂ ਤੇ ਲਾਉਣੀ ਹੈ। ਉਹਦੇ ਲਈ ਵੀ ਕੋਈ ਰਣਨੀਤੀ ਬਣਾਈ ਜਾਊਗੀ ਬਕਾਇਦਾ, ਜਿਹੜੇ ਇਸ ਚੀਜ਼ ਦੀ ਕਾਬਲੀਅਤ ਰੱਖਦੇ ਨੇ, ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਨੇ, ਅਸੀਂ ਸਿੰਗਾਂ ਤੇ ਇਹ ਟੇਪ ਵੀ ਲਪੇਟਣੀ ਹੈ। ਇੰਨਾ ਕੁ ਉਪਰਾਲਾ ਕਿ ਹਾਦਸਿਆਂ ਦੀ ਦਰ ਘਟਾਈ ਜਾ ਸਕੇ। ਬਾਕੀ ਵਕੀਲ ਸਾਹਿਬ ਬਰਾੜ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਜਿੰਨਾ ਇੱਕ ਕਲੱਬ ਦੇ ਮੈਂਬਰ ਸਾਹਿਬਾਨ ਆ, ਅਹੁਦੇ ਸਾਹਿਬਾਨ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਡਾ ਪੁਲਿਸ ਦਾ ਕੰਮ ਬੜਾ ਸੁਖਾਲਾ ਕੀਤਾ ਹੈ। ਔਰ ਅਸੀਂ ਸਾਰੇ ਰਲ ਮਿਲ ਕੇ ਧੁੰਦ ਦੇ ਦਿਨਾਂ ਦੇ ਵਿੱਚ ਜੋ ਐਕਸੀਡੈਂਟ ਹੋ ਰਹੇ ਆ ਉਹਨੂੰ ਠੱਲ ਪਊਗੀ, ਸਾਡੀ ਕੋਸ਼ਿਸ਼ ਹੈ। ਤੇ ਹੋਰ ਵੀ ਮੈਂ ਬੇਨਤੀ ਕਰਦਾ ਮੰਨ ਲਓ ਸਮੂਹ ਵਾਹਨ ਚਾਲਕਾਂ ਨੂੰ, ਧੁੰਦ ਦੇ ਦਿਨਾਂ ਦੇ ਵਿੱਚ ਆਪਣੇ ਜਿਹੜੇ ਵਾਹਨ ਆ ਉਹ ਲਿਮਟ ਸਪੀਡ ਦੇ ਵਿੱਚ ਚਲਾਓ, ਉਹਦੀਆਂ ਪਾਰਕ ਲਾਈਟਾਂ, ਬ੍ਰੇਕ ਬੱਤੀ ਚੱਲਦੀ ਹੋਣੀ ਚਾਹੀਦੀ ਹੈ, ਇੰਡੀਕੇਟਰ ਬਕਾਇਦਾ ਚੱਲਦੇ ਹੋਣੇ ਚਾਹੀਦੇ ਹੈ। ਇੱਕ ਛੋਟੀ ਪੀਲੀ ਲਾਈਟ ਆ, ਵੱਡੀਆਂ ਨਹੀਂ, ਆਪਾਂ ਜਿਹਨੂੰ ਮੋਡੀਫਾਈ ਵਹੀਕਲ ਦੇ ਵਿੱਚ ਆਉਂਦੀ ਉਹ ਨਾ ਲਾਓ ਕਿਰਪਾ ਕਰਕੇ। ਛੋਟੀਆਂ ਪੀਲੀਆਂ ਲਾਈਟਾਂ ਧੁੰਦ ਦੇ ਦਿਨਾਂ ਦੇ ਵਿੱਚ ਕਿਰਪਾ ਕਰਕੇ ਲਾ ਕੇ ਰੱਖੋ। ਇੱਕ ਜਿਹੜੇ ਟਰੈਕਟਰ ਟਰਾਲੀਆਂ, ਅਸੀਂ ਕੋਸ਼ਿਸ਼ ਕਰਦੇ ਹਾਂ ਜਿੰਨਾ ਕੁ ਹੋ ਸਕਿਆ ਲਾਵਾਂਗੇ ਰਿਫਲੈਕਟਰ, ਨਹੀਂ ਤਾਂ ਉਹ ਆਪਣੇ ਪੱਧਰ ਤੇ ਵੀ ਲਾਉਣ। ਇੱਕ ਜਿਹੜੀਆਂ ਤੂੜੀ ਵਾਲੀਆਂ ਟਰਾਲੀਆਂ, ਭੁੰਗ ਵਾਲੀਆਂ, ਜਿਹੜੀਆਂ ਕਿ ਸਾਰੇ ਸਾਈਡਾਂ ਨੂੰ ਵਧੀਆ ਹੋਈਆਂ ਸਾਈਡਾਂ, ਉਹਨਾਂ ਦੀ ਲੈਂਥ ਵੀ ਹੈ, ਵੈਂਥ ਵੀ ਹੈ ਸਾਈਡਾਂ ਨੂੰ ਆ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਮਹੀਨਾ ਕੁ ਇਸ ਕੰਮ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ। ਰਾਤ ਬਰਾਤੇ ਲੰਘਦੇ ਆ, ਜਿਹੜੇ ਆਮ ਵਾਹਨ ਚਾਲਕ ਆ ਉਹਨਾਂ ਦੀ ਜੱਜਮੈਂਟ ਨਹੀਂ ਹੁੰਦੀ ਤੇ ਐਕਸੀਡੈਂਟ ਦਾ ਖਦਸ਼ਾ ਵਧਿਆ ਰਹਿੰਦਾ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਸਾਥ ਦਿਓ। ਜਿਹੜੇ ਆਪਣਾ ਮਹਿੰਦੀ ਰੱਤਾ ਸਾਹਿਬ ਨੇ ਪਸ਼ੂਆਂ ਦੇ ਗਲ 'ਚ ਪਾਉਣ ਦੀ ਗੱਲ ਕੀਤੀ ਹੈ ਰਿਫਲੈਕਟਰ, ਅਸੀਂ ਕੋਸ਼ਿਸ਼ ਕਰਦੇ ਹਾਂ ਪਸ਼ੂ ਵਿਭਾਗ ਨਾਲ ਤਾਲਮੇਲ ਕਰਕੇ ਉਹਨਾਂ ਦੇ ਸਿੰਗਾਂ ਤੇ ਜਾਂ ਉਹਨਾਂ ਦੇ ਗਲਾਂ ਦੇ ਵਿੱਚ ਇਸ ਤਰ੍ਹਾਂ ਦੇ ਰਿਫਲੈਕਟਰ ਪੈ ਜਾਣ, ਜਿਹਦੇ ਨਾਲ ਦੂਰੋਂ ਆਉਂਦੇ ਬੰਦੇ ਨੂੰ ਪਤਾ ਲੱਗ ਜੇ ਵੀ ਅੱਗੇ ਪਸ਼ੂ ਜਾ ਰਿਹਾ, ਅਸੀਂ ਆਪਣੇ ਵਾਹਨ ਦੀ ਗਤੀ ਨੂੰ ਘੱਟ ਕਰ ਸਕੀਏ। ਧੰਨਵਾਦ ਜੀ।
ਇੱਧਰ ਪ੍ਰਧਾਨ ਜੀ ਤੇ ਇੰਸਪੈਕਟਰ ਸਾਹਿਬ।
ਅ, ਬਿਲਕੁਲ ਜੀ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ ਵਿੱਚ ਬਹੁਤ ਵੱਡੇ ਵੱਡੇ ਕੰਮ ਕੀਤੇ ਗਏ। ਜਿੱਥੇ ਅਵਾਰਾ ਪਸ਼ੂ ਬਹੁਤ ਸਾਰੇ ਹੁੰਦੇ ਸੀ, ਉਹਨਾਂ ਨੂੰ ਗਊਸ਼ਾਲਾ 'ਚ ਪਹੁੰਚਾਇਆ ਗਿਆ ਸੀਗਾ। ਹੁਣ ਅੱਜ ਕੱਲ੍ਹ ਧੁੰਦਾਂ ਦੇ ਦਿਨ, ਪਿੱਛੇ ਕੁਝ ਦਿਨਾਂ 'ਚ ਦੇਖਿਆ ਕਿ ਜਿੱਥੇ ਧੁੰਦ ਸ਼ੁਰੂ ਹੋਈ ਆ, ਬਹੁਤ ਸਾਰੇ ਐਕਸੀਡੈਂਟ ਹੋ ਚੁੱਕੇ ਆ। ਸੋ ਗੁੱਡ ਮਾਰਨਿੰਗ ਕਲੱਬ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦਾ ਆ ਰਿਹਾ। ਹੁਣ ਅਸੀਂ ਜਿਹੜੇ ਅਵਾਰਾ ਪਸ਼ੂ ਆ, ਉਹਨਾਂ ਦੇ ਸਿੰਗਾਂ ਉੱਪਰ ਟੇਪ ਕਿਵੇਂ ਬੰਨਣੀ ਆ, ਉਹਦੇ ਰਣਨੀਤੀ ਬਣਾਈ ਜਾ ਰਹੀ ਹੈ ਔਰ ਮਾਨਯੋਗ ਜਿੰਨੇ ਟ੍ਰੈਫਿਕ ਪੁਲਿਸ ਨਾਲ ਆ, ਮਾਨਯੋਗ ਐਸਐਸਪੀ ਸਰਦਾਰ ਗੁਰਵਿੰਦਰ ਸਿੰਘ ਸਾਡੇ ਨਾਲ ਹੈ। ਸੋ ਸਾਰਾ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਤੇ ਚੰਗੇ ਭਲਾਈ ਕਰਨ ਵਾਲੇ ਕੰਮਾਂ ਲੋਕਾਂ ਨਾਲ ਮਿਲ ਕੇ ਅਸੀਂ ਜਿਹੜੇ ਰਿਫਲੈਕਟਡ ਕਾਰਾਂ ਦੇ ਉੱਪਰ ਔਰ ਅਲੱਗ-ਅਲੱਗ ਜਿੱਥੇ ਪਸ਼ੂ ਹੈਗੇ ਜਾਂ ਉਹ ਟਰੈਕਟਰ ਟਰਾਲੀਆਂ ਜਿਨ੍ਹਾਂ ਦੇ ਵਿੱਚ ਪਿੱਛੇ ਕੁਝ ਨਹੀਂ ਲੱਗਾ, ਉਹਨਾਂ ਦੇ ਇਹ ਰਿਫਲੈਕਟਰ ਲਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਤਾਂ ਜੋ ਹਾਦਸਿਆਂ ਨੂੰ ਕਿ ਸੀਮਤ ਤੱਕ ਰੋਕਿਆ ਜਾ ਸਕੇ।
ਮੈਂ S H O city Kotkapura, good morning club Kotkapura ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਨੇਕ ਉਪਰਾਲਾ ਕੀਤਾ ਹੈ, ਕਿਉਂਕਿ ਅੱਜ ਕੱਲ੍ਹ ਅੱਜ ਕੱਲ੍ਹ ਸੀਜ਼ਨ ਧੁੰਦਾਂ ਦਾ ਸ਼ੁਰੂ ਹੋ ਗਿਆ, ਇਹਦੇ ਵਿੱਚ ਐਕਸੀਡੈਂਟ ਬਹੁਤ ਹੁੰਦੇ ਆ। ਰਿਫਲੈਕਟਰ ਨਾਲ ਕਾਫੀ ਠੱਲ ਪਊਗੀ ਉਹਨਾਂ ਨੂੰ। ਧੰਨਵਾਦ ਇਹਨਾਂ ਦਾ, ਕਲੱਬ ਦਾ, ਸਾਰੇ ਅਹੁਦੇਦਾਰਾਂ ਦਾ।
ਅਰੇ
ਦੇਖੋ ਜੀ, ਰਿਫਲੈਕਟਰ ਇਸੇ ਵਾਸਤੇ ਲਾਏ ਹੈ, ਵਾਹਨਾਂ ਵਾਲੇ ਕੇਅਰ ਨਹੀਂ ਕਰਦੇ ਤੇ ਬਹੁਤ ਵੱਡੇ ਐਕਸੀਡੈਂਟ ਹੋ ਜਾਂਦੇ ਆ। ਅਸੀਂ ਇਹ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਰਿਫਲੈਕਟਰ ਅੱਜ ਅਸੀਂ ਲਾਉਣ ਲੱਗੇ ਹਾਂ। ਜਿਹੜੇ ਵੀ ਵਾਹਨਾਂ ਦੇ ਉੱਤੇ ਰਿਫਲੈਕਟਰ ਨਹੀਂ ਲੱਗੇ, ਉਹਨਾਂ ਦੇ ਰਿਫਲੈਕਟਰ ਲਾਈਏ ਤਾਂ ਜੋ ਅੱਗੇ ਪਿੱਛੋਂ ਆਉਣ ਵਾਲਾ ਵਹੀਕਲ ਹੈ ਉਹ ਉਹਨੂੰ ਦੇਖ ਸਕੇ ਤੇ ਆਪਣਾ ਬਚਾਅ ਕਰ ਸਕੇ।
ਵਾਹ ਜੀ ਵਾਹ। ਹਾਂਜੀ, ਥੋੜੇ ਸ਼ਬਦਾਂ 'ਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੀ ਹਰਦੀਪ ਸਿੰਘ ਬਰਾੜ ਜੀ।
ਮੈਂ ਨਾ ਜੀ, ਵੈਸੇ ਹੀ ਗੌਰਮੈਂਟ ਨੂੰ ਰੂਲ ਸਖਤ ਕਰਨੇ ਚਾਹੀਦੇ ਨਿਯਮਾਂ, ਟ੍ਰੈਫਿਕ ਰੂਲ। ਬਾਹਰ ਮੈਂ ਜਾ ਕੇ ਆਇਆ, ਕੋਈ ਟ੍ਰੈਫਿਕ ਦਾ ਲੋੜ ਨਹੀਂ, ਉਹ ਨਿਯਮਾਂ ਤੇ ਲੋਕ ਚੱਲਦੇ ਆ। ਜੇ ਸਖਤੀ ਕਰਨ ਕਰਿਆ, ਮਤਲਬ ਉਹਨਾਂ ਨੂੰ ਟਿਕਟਾਂ ਮਿਲਣ, ਚਲਾਨ ਹੋਣ, ਤਾਂ ਇਹਨਾਂ ਦੀ ਲੋੜ ਨਹੀਂ ਪੈਂਦੀ। ਪਰ ਜਿਹੜਾ ਗੁੱਡ ਮਾਰਨਿੰਗ ਕਲੱਬ ਇਹ ਤਾਂ ਵੀ ਇਹ ਕਰ ਰਿਹਾ, ਤੇ ਮੈਂ ਇਹਨਾਂ ਗੁੱਡ ਮਾਰਨਿੰਗ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ, ਪਰਮਜੀਤ ਸਿੰਘ ਮੱਕੜ ਜੀ।
ਅਸੀਂ ਜੀ ਡਾਕਟਰ ਢਿੱਲੋਂ ਸਾਹਿਬ ਦਾ, ਗੁਰਵਿੰਦਰ ਸਿੰਘ ਮਹਿੰਦੀ ਉੱਤੇ ਦਾ, ਗੁੱਡ ਮਾਰਨਿੰਗ ਕਲੱਬ ਦਾ ਧੰਨਵਾਦ ਕਰਦੇ ਆਂ। ਉਹ ਧੰਨਵਾਦ ਕਿਉਂ ਕਰਦੇ ਆ? ਚੰਗੇ ਕੰਮ ਕਰਦੇ ਆ। ਗੁੱਡ ਮਾਰਨਿੰਗ ਕਲੱਬ ਮਹਾਰਾਜ ਨੇ ਕਿਰਪਾ ਕੀਤੀ ਸੀ, ਪਾਤਸ਼ਾਹ ਨੇ, ਚੰਗੇ ਜੁੜੇ ਹੋਏ ਜੀ।
ਵਾਹ ਜੀ।
ਸਾਨੂੰ ਬੜੀ ਖੁਸ਼ੀ ਹੋਈ ਅੱਜ ਕੱਲ੍ਹ ਦੀ ਕਿ ਸਾਡੇ ਸਭਾ ਬਹੁਤ ਸੋਹਣੀ ਬਣੀ ਹੈ ਜੀ, ਗਰੀਬਾਂ ਦੇ ਭਲੇ ਕਰਦੇ ਆ।
ਹਾਂਜੀ, ਸਕੱਤਰ ਮੁਖਤਿਆਰ ਸਿੰਘ ਮੱਤਾ ਜੀ।
ਧੁੰਦ ਦੇ ਮੌਸਮ ਦੇ ਵਿੱਚ ਖਾਸ ਕਰਕੇ ਰਾਤ ਨੂੰ ਆਮ ਕਰਕੇ ਜਦੋਂ ਅਸੀਂ ਵਾਹਨ ਚਲਾਉਣੇ ਆ ਤਾਂ ਸਾਨੂੰ ਕਈ ਵਾਰੀ ਅਗਲੇ ਮੂਹਰੇ ਜਾ ਰਿਹਾ ਵਾਹਨ ਹੈ ਜਿਹੜਾ ਉਹਦਾ ਨਹੀਂ ਪਤਾ ਲੱਗਦਾ।
ਜੀ।
ਇਹ ਕਾਰਨ ਕੀ ਹੈ ਕਿ ਰਿਫਲੈਕਟਰ ਨਾ ਲੱਗੇ ਹੋਣ ਕਾਰਨ।
ਜੀ।
ਹਾਲਾਂਕਿ ਬਹੁਤੇ ਕਾਰਾਂ ਵਗੈਰਾ ਜਿਹੜੀਆਂ ਨਵੀਆਂ ਆ ਰਹੀਆਂ, ਉਹਨਾਂ 'ਚ ਰਿਫਲੈਕਟਰ ਆਲਰੇਡੀ ਲੱਗੇ ਹੁੰਦੇ ਆ, ਪਰ ਟਰਾਲੀਆਂ, ਟਰੱਕ ਜਾਂ ਇਹੋ ਜਿਹੇ ਵਾਹਨ ਜਿਹੜੇ ਹੈਗੇ ਆ, ਟੈਂਪੋ ਵਗੈਰਾ, ਉਹਨਾਂ ਦੇ ਨਹੀਂ ਲੱਗੇ ਹੁੰਦੇ। ਤੇ ਸਾਡੇ ਜਿਹੜੇ ਗੁੱਡ ਮਾਰਨਿੰਗ ਕਲੱਬ ਕੋਟਕਪੂਰਾ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਹਦੇ ਨਾਲ ਸਾਡਾ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ, ਚੁਕੰਨੇ ਵੀ ਕਰ ਰਹੇ ਹਾਂ, ਕਿਉਂਕਿ ਧੁੰਦ ਦਾ ਮੌਸਮ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈਗਾ ਤੇ ਬੜੇ ਸੇਫ ਉਹ ਚਲਾਉਣ ਤਾਂ ਕਿ ਉਹ ਆਪਣੇ ਆਰਾਮ ਨਾਲ ਆਪਣੇ ਘਰੇ ਪਹੁੰਚ ਸਕਣ ਬਿਨਾਂ ਕਿਸੇ ਹਾਦਸੇ ਦੇ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹ ਜੀ ਵਾਹ। ਵੇਖੋ ਰਿਫਲੈਕਟਰ ਲਾਏ ਜਾ ਰਿਹਾ ਹੈ। ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ, ਗੁਰਿੰਦਰ ਸਿੰਘ ਪੱਪੂ ਨੰਬਰਦਾਰ ਜੀ।
ਨਾ ਨਾ, ਵਕੀਲ ਲੈ ਕੇ ਨਹੀਂ ਗਿਆ ਇਹਨਾਂ ਦਾ, ਜ਼ਿਲ੍ਹਾ ਟ੍ਰੈਫਿਕ ਇੰਚਾਰਜ
ਹਾਂਜੀ ਨੰਬਰਦਾਰ ਸਾਹਿਬ, ਅੱਜ ਦੇ ਉਪਰਾਲੇ ਬਾਰੇ ਦੋ ਸ਼ਬਦ।
ਸਤਿ ਸ਼੍ਰੀ ਅਕਾਲ ਜੀ। ਇਹ ਗੁੱਡ ਮਾਰਨਿੰਗ ਦਾ ਬਹੁਤ ਵਧੀਆ ਉਪਰਾਲਾ ਜੀ, ਵੱਡੀ ਵਧੀਆ ਸੋਚ ਹੈ। ਧੁੰਦ ਦੇ ਕਾਰਨ ਐਕਸੀਡੈਂਟ ਬਹੁਤ ਹੁੰਦੇ ਆ ਜੀ, ਤੇ ਇਹ ਆਪਣਾ ਰਿਫਲੈਕਟਰ ਲਾ ਕੇ ਐਕਸੀਡੈਂਟ ਤੋਂ ਬਚਿਆ ਜਾ ਸਕਦਾ ਜੀ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡਾ। ਆਹ ਵੇਖੋ ਜੀ, ਟ੍ਰੈਫਿਕ ਵੀ ਨਹੀਂ ਰੋਕਿਆ ਗਿਆ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਵੀ ਕੀਤੀ ਗਈ ਹੈ। ਤੇ ਆਹ ਵੇਖੋ ਹੁਣ ਅਸੀਂ ਆ ਗੁਰਿੰਦਰ ਸਿੰਘ ਮੁੱਖ ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ ਟ੍ਰੈਫਿਕ ਵੀਰਾਂ ਨਾਲ ਕਰ ਰਹੇ ਨੇ ਗੱਲਬਾਤ, ਉਹਨਾਂ ਤੋਂ ਵੀ ਸਿਰਫ ਥੋੜੇ ਸ਼ਬਦਾਂ 'ਚ ਇਹਦੇ ਬਾਰੇ ਦੱਸੋ ਜੀ ਅੱਜ ਦੇ ਪ੍ਰੋਗਰਾਮ ਬਾਰੇ।
ਸਾਡੇ ਇੱਥੋਂ ਦੇ ਟ੍ਰੈਫਿਕ ਇੰਚਾਰਜ ਨੇ ਏਐਸਆਈ ਹਰਪਾਲ ਸਿੰਘ ਜੀ, ਜ਼ਿਲ੍ਹਾ ਟ੍ਰੈਫਿਕ ਇੰਚਾਰਜ ਵਾਲੀ ਟੀਮ ਸ਼ਾਮਲ ਨੇ ਏਐਸਆਈ ਲਖਵੀਰ ਸਿੰਘ ਜੀ ਤੇ ਏਐਸਆਈ ਸਰਬਜੀਤ ਸਿੰਘ ਜੀ। ਇਹਨਾਂ ਨੇ ਦੇਖੋ ਪਹਿਲਾਂ ਕੱਪੜਾ ਮਾਰਨਾ ਵਾਹਨ ਤੇ, ਫਿਰ ਰਿਫਲੈਕਟਰ ਲਾਉਣਾ ਤੇ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਸਾਰੇ ਵਾਹਨ ਚਾਲਕਾਂ ਨੂੰ ਸੁਚੇਤ ਕਰਨਾ। ਬਹੁਤ ਵਧੀਆ ਇਹਨਾਂ ਨੇ ਸੇਵਾਵਾਂ ਨਿਭਾਈਆਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ। ਇਸ ਉਪਰਾਲੇ 'ਚ ਇਹਨਾਂ ਦਾ ਸਹਿਯੋਗ ਰਿਹਾ, ਇਹਨਾਂ ਦਾ ਧੰਨਵਾਦ।
ਬਹੁਤ ਧੰਨਵਾਦ ਜੀ। ਸਰਦਾਰ ਹਰਪਾਲ ਸਿੰਘ ਜੀ, ਟ੍ਰੈਫਿਕ ਇੰਚਾਰਜ ਕੋਟਕਪੂਰਾ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਗੁੱਡ ਮਾਰਨਿੰਗ ਕਲੱਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ, ਤੇ ਜਿਹੜੀਆਂ ਮਤਲਬ ਕਿ ਟਰਾਲੀਆਂ ਜਿਨ੍ਹਾਂ ਦੇ ਰਿਫਲੈਕਟਰ ਨਹੀਂ ਲੱਗੇ, ਉਹ ਲਾਏ ਗਏ।
ਗੁੱਡ ਮਾਰਨਿੰਗ ਕਲੱਬ ਵੱਲੋਂ।
ਇਹ ਇਹ ਸੜਕ ਹਾਦਸਿਆਂ 'ਚ ਬਚ ਸਕਦੇ ਆ ਬਈ ਜਦੋਂ ਘਰੋਂ ਤੁਰਨਾ ਹੈ, ਦਸ ਪੰਦਰਾਂ ਮਿੰਟ ਪਹਿਲਾਂ ਤੁਰਿਆ ਕਰਨ। ਇਹ ਲੋਕਾਂ ਨੂੰ ਆਪ ਨੂੰ ਸਮਝ ਚਾਹੀਦੀ ਹੈ, ਪਹਿਲਾਂ ਤੁਰਨ, ਸਗੋਂ ਟਾਈਮ ਸਿਰ ਨਾਲੇ ਪਹੁੰਚਦੇ ਆ, ਨਾਲੇ ਹੌਲੀ ਚੱਲਣਗੇ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਬਿਲਕੁਲ ਜੀ, ਜਿਵੇਂ ਤੁਸੀਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦਾ ਨਾਮ ਪੂਰੇ ਵਰਲਡ 'ਚ ਆ, ਕਿਉਂਕਿ ਸਵੇਰ ਸਵੇਰ ਆ ਕੇ ਬਹੁਤ ਸਾਰੀਆਂ ਚੰਗੀਆਂ ਚੰਗੀਆਂ ਵਿਚਾਰਾਂ ਹੁੰਦੀਆਂ। ਸੋ ਅੱਜ ਜਿਹੜੇ ਹੁਣ ਸਮਾਂ ਚੱਲ ਰਿਹਾ, ਧੁੰਦਾਂ ਦਾ ਸਮਾਂ ਚੱਲ ਰਿਹਾ, ਔਰ ਪਿਛਲੇ ਕੁਝ ਦਿਨਾਂ 'ਚ ਬਹੁਤ ਸਾਰੇ ਐਕਸੀਡੈਂਟ ਹੋਏ ਆ ਜੋ ਬਹੁਤ ਦੁਖਦਾਈ ਸੀ। ਔਰ ਗੁੱਡ ਮਾਰਨਿੰਗ ਕਲੱਬ ਨੇ ਸੋਚਿਆ ਕਿ ਅਸੀਂ ਲੋਕਾਂ ਨੂੰ ਅਵੇਅਰ ਕਰੀਏ, ਰਿਫਲੈਕਟਰ ਲਾਈਏ ਔਰ ਅਵਾਰਾ ਪਸ਼ੂ ਜਿਹੜੇ ਉਹਨਾਂ ਦੇ ਵੀ ਸਿੰਗਾਂ ਤੇ ਕਿਸੇ ਤਰੀਕੇ ਨਾਲ ਰਿਫਲੈਕਟਰ ਲਾਈਏ ਤਾਂ ਜੋ ਹਾਦਸੇ ਨਾ ਹੋ ਸਕਣ। ਸੋ ਅਸੀਂ ਪੂਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਧੁੰਦਾਂ ਦਿਨਾਂ ਵਿੱਚ ਆਪਣੀਆਂ ਗੱਡੀ ਦੀਆਂ ਲਾਈਟਾਂ ਪ੍ਰੋਪਰ ਚੈੱਕ ਕਰਾਓ ਔਰ ਰਿਫਲੈਕਟਰ ਲਾ ਕੇ ਚੱਲੋ। ਕੋਸ਼ਿਸ਼ ਕਰੋ ਜੇ ਨਹੀਂ ਜ਼ਰੂਰੀ ਕੰਮ ਤੇ ਨਾ ਕਿਤੇ ਨਿਕਲੋ। ਸੋ ਅਸੀਂ ਵਾਰ-ਵਾਰ ਗੁੱਡ ਮਾਰਨਿੰਗ ਕਲੱਬ ਵੱਲੋਂ ਅਪੀਲ ਕਰਦੇ ਹਾਂ, ਇਹਨਾਂ ਦਿਨਾਂ 'ਚ ਹਾਦਸਿਆਂ ਤੋਂ ਬਚੋ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸੀਨੀਅਰ ਮੀਤ ਪ੍ਰਧਾਨ ਗੁੱਡ ਮਾਰਨਿੰਗ ਕਲੱਬ ਦੇ ਸੁਰਿੰਦਰ ਸਤਿਓੜਾ ਜੀ।
ਗੁਰਮੀਤ ਸਿੰਘ ਮੀਤਾ ਜੀ, ਜਦੋਂ ਸਾਲ ਬਾਅਦ ਸਰਦੀ ਪੈਂਦੀ ਹੈ ਨਾ, ਜਦੋਂ ਧੁੰਦ ਪੈਂਦੀ ਹੈ, ਉਹ ਸਾਲ ਬਾਅਦ ਹੀ ਬਹੁਤ ਐਕਸੀਡੈਂਟ ਹੁੰਦੇ ਹੈਗੇ ਆ।
ਜੀ।
ਆਹ ਲੱਕੜ ਦੀਆਂ ਟਰਾਲੀਆਂ ਭਰੀਆਂ ਆਉਂਦੀਆਂ, ਗੰਨੇ ਦੀਆਂ ਟਰਾਲੀਆਂ ਭਰੀਆਂ ਆਉਂਦੀਆਂ, ਆਹ ਪਰਾਲੀ ਦੇ ਜਿਹੜੀਆਂ ਹੈਗੀਆਂ ਪਰਾਲੀ ਦੀਆਂ ਗੰਢਾਂ ਜਿਹੜੀਆਂ ਵਿੱਚ ਟਰਾਲੀਆਂ ਭਰੀਆਂ ਆਉਂਦੀਆਂ। ਜਦੋਂ ਇਹ ਕਿਤੇ ਰਸਤੇ ਖਰਾਬ ਦੀ ਸੜਕ 'ਚ ਖਰਾਬ ਹੁੰਦੀ ਆ, ਉੱਥੇ ਵਿਚਾਲੇ ਖੜਾ ਜਾਂਦੇ ਆ। ਕੋਈ ਪਿੱਛੇ ਕੋਈ ਰਿਫਲੈਕਟਰ ਹੁੰਦਾ, ਕੋਈ ਕੁਝ ਨਹੀਂ ਹੁੰਦਾ ਗਾ, ਕਿ ਪਿੱਛੇ ਤੇਜ਼ ਵਾਹਨ ਆਉਂਦੇ ਹੈਗੇ ਆ, ਉਹਦੇ ਕਰਕੇ ਜਿਹੜੇ ਪਿਛਲੇ ਗੱਡੀਆਂ ਇੱਕ ਦੂਜੇ ਵੱਜੀ ਜਾਂਦੀਆਂ ਹੈਗੀਆਂ। ਜਿਹੜਾ ਗੁੱਡ ਮਾਰਨਿੰਗ ਕਲੱਬ ਨੇ ਉਪਰਾਲਾ ਕੀਤਾ, ਪਹਿਲੇ ਵੀ ਦੋ ਤਿੰਨ ਸਾਲ ਜਿਹੜੇ ਅਵਾਰਾ ਪਸ਼ੂ ਸੀਗੇ ਉਹਨਾਂ ਦੇ ਵੀ ਗਲਾਂ ਦੇ ਵਿੱਚ ਅਸੀਂ ਰਿਫਲੈਕਟਰ ਲਾਈ ਸੀਗੇ, ਜਿਹੜਾ ਸ਼ਹਿਰ ਨਿਵਾਸੀਆਂ ਨੇ ਬਹੁਤ ਹੀ ਇਸ ਕੰਮ ਦੀ ਜਿਹੜੀ ਪ੍ਰਸ਼ੰਸਾ ਕੀਤੀ ਸੀ। ਅੱਜ ਇਸੇ ਕੰਮ ਕਰਕੇ ਇਕੱਠੇ ਹੋਏ ਹਾਂ।
ਬਹੁਤ ਧੰਨਵਾਦ ਜੀ। ਬਾਕੀਆਂ ਦੇ ਵਿਚਾਰ ਵੀ ਲਵਾਂਗੇ ਆਪਾਂ। ਪਹਿਲਾਂ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਸਾਡੇ ਕੁਝ ਪੱਤਰਕਾਰ ਵੀਰ ਫੋਟੋ ਲੈਣੀ ਚਾਹੁੰਦੇ ਨੇ, ਸੋ ਬਾਅਦ 'ਚ ਤੁਹਾਨੂੰ ਸਾਰਾ ਲਾਈਵ।
ਨਹੀਂ ਦੇ ਸਕਦਾ। ਹਰ ਵਕਤ ਕੋਈ ਵੀ ਕੰਮ ਕਰਨਾ ਇਹ ਅੱਗੇ ਹੁੰਦਾ ਟ੍ਰੈਫਿਕ ਦੇ ਤਾਂ ਮਨੁੱਖਤਾ ਦੀ ਭਲਾਈ ਲਈ।
ਮਨੁੱਖਤਾ ਦੀ ਭਲਾਈ ਲਈ।
ਆਹ ਟ੍ਰੈਫਿਕ ਵੇਖੋ ਕਿੰਨਾ ਇੱਥੇ ਸਿਸਟਮ ਸਾਰੇ ਗੁੱਡ ਮਾਰਨਿੰਗ ਕਲੱਬ ਨੇ ਲਾਏ ਆ, ਤੇ ਦੇਖ ਰਹੇ ਨਾ।
ਵਾਹ,
ਤੇ ਬਾਕੀ ਜੇ ਆਹ ਦੇਖੋ,
ਵਾਕਈ ਵਾਕਈ ਬਾਈ ਆ ਲਾ ਰਿਹਾ।
ਆਹ ਦੇਖੋ ਗੁੱਡ ਮਾਰਨਿੰਗ ਕਲੱਬ।